ਅੰਦੀਸਰ ਜਿਹੜੀ ਇੱਕ ਪੀਸੀ ਕਰ ਰਿਹਾ ਰਿਹਾ ਦੋ ਕੀ ਰਿਕਵਰੀ ਹੋਈ ਹੈ 23 10 2025 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਦੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋ ਕੇ ਲੈ ਗਏ ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਵੀ ਬੀਬੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ ਸਾਡੇ ਐਸਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤੇ ਨੇ ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾ ਕੋਈ ਕੀਤੀ ਹੈ ਉਹ ਵੀ ਅਸੀਂ ਉਹਨਾਂ ਦੀ ਤਫਤੀਸ਼ ਵਿੱਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤਾ ਕੀਤੀ ਹੈ ਇਹ ਉਹਨਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਜੀ ਇਹਨਾਂ ਦਾ ਬੈਕਗ੍ਰਾਉਂਡ ਕਿੱਦਾ ਹੈ ਬੈਕਗ੍ਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ ਅਜੇ ਤਾਂ ਉਹਨੀ ਫੜਈ ਹੈ ਬੈਕਗ੍ਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਖਿਲਾਫ ਕਿਹੜੀ ਕਿਹੜੀ ਪਰਚੇ ਦਰਜ ਹੈ ਕੀ ਹੈ ਇਹਨਾਂ ਦੇ ਖਿਲਾਫ ਕਿੰਨੇ ਕੋ ਬੰਦੇ ਸੀ ਜੀ ਇਹ ਤਿੰਨ ਬੰਦੇ ਸੀ ਜੀ ਪਹਿਲਾਂ ਵੀ ਇਹਨਾਂ ਨੇ ਵਾਰਦਾਤਾ ਕੀਤੀ ਅਸੀਂ ਤੇ ਇਹ ਛਿੱਧੀ ਕਰਦੇ ਸੀ ਔਰ ਵੀ ਕੋਈ ਚੀਜ਼ਾਂ ਨਹੀਂ ਹੈ ਜੋ ਅੱਗੇ ਕੀ ਦੁਬਾਰਾ ਪੁੱਛਿਓ ਕੱਲੇ ਕੱਲੇ ਕਿ ਚੋਰੀਆਂ ਵਗੈਰਾ ਸਨੇਚਿੰਗ ਕਰਦੇ ਨੇ ਕੋਈ ਨੋਰ ਦੀ ਬਾਤ ਕਰਦੇ ਨੇ ਨਹੀਂ ਨਹੀਂ ਸਨੇਚਿੰਗ ਇਹਨਾਂ ਦਾ ਸਨੇਚਿੰਗ ਵਾਲਾ ਯੂ ਹੈ ਮਟਰ ਸਪਰੈਂਡਿਆ ਨੇ ਸਨੇਚਿੰਗ ਵਾਲੀ ਇਹ ਚੀਜ਼ ਬਰਾਮਦ ਹੋਈ ਹੈ ਕਿੰਨੇ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਕੁੜੀ ਦੇ ਕੋਲੋਂ ਖੋਇਆ ਸੀਗਾ ਬਾਕੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ ਉਮੀਦ ਆ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋ ਹੈ ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ ਜਿਹਦੀ ਸਕੂਟਰ ਇਕੱਠੇ ਸੀ ਹਾਂ ਇਕੱਠੇ ਸੀ ਇੱਕ ਇਕੱਠਿਆਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ ਜਿਹੜੀ ਸਕੂਟਰੀ ਦੇ ਵ ਉਹ ਵੀ ਸਕੂਟਰੀ ਰਿਕਵਰ ਕਰ ਲਈ ਹੈ ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ 23 10 2025 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਦੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋ ਕੇ ਲੈ ਗਏ ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਵੀ ਬੀਬੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ ਸਾਡੇ ਐਸਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾ ਕੋਈ ਕੀਤੀ ਹੈ ਉਹ ਵੀ ਅਸੀਂ ਉਹਨਾਂ ਦੀ ਤਫ਼ਤੀਸ਼ ਵਿੱਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤਾ ਕੀਤੀ ਹੈ ਇਹ ਲੋਕ ਇਹਨਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਜੀ ਇਹਨਾਂ ਦਾ ਬੈਕਗ੍ਰਾਉਂਡ ਕਿੱਥਾ ਹੈ ਬੈਕਗ੍ਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ ਅਜੇ ਤਾਂ ਉਹ ਨਹੀਂ ਫੜੇ ਹੀ ਹੈ ਬੈਕਗ੍ਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਖਲਾਫ ਕਿਹੜੀ ਕਿਹੜੀ ਪਰਚੇ ਦਰਜ ਹੈ ਕੀ ਹੈ ਇਹਨਾਂ ਦੇ ਖਲਾਫ ਕਿੰਨੇ ਕ ਬੰਦੇ ਸੀ ਇਹ ਤਿੰਨ ਬੰਦੇ ਸੀ ਜੀ ਪਹਿਲਾਂ ਵੀ ਕੀ ਦੱਸਣੀ ਹੈ ਗੱਲ ਨੂੰ ਕੀ ਦੁਬਾਰਾ ਪੁੱਛਿਓ ਅੱਲਾ ਕੱਲੇ ਕਿ ਚੋਰੀਆਂ ਵਗੈਰਾ ਸਨੇਚਿੰਗ ਕਰਦੇ ਨੇ ਕੋਈ ਹੋਰ ਵੀ ਵਾਰਦਾਤ ਕਰਦੇ ਨੇ ਨਹੀਂ ਨਹੀਂ ਸਨੇਚਿੰਗ ਇਹਨਾਂ ਦੇ ਸਨੇਚਿੰਗ ਵਾਲੇ ਯੂ ਹੈ ਮਟਰ ਸੁਪਰਿੰਡੈਂਟ ਜੀ ਇਹਨਾਂ ਦੀ ਸਨੇਚਿੰਗ ਵਾਲੀ ਇਹ ਚੀਜ਼ ਬਰਾਮਦ ਹੋਈ ਕਿੰਨੇ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਕੁੜੀ ਦੇ ਕੋਲ ਖੋਇਆ ਸੀਗਾ ਬਾਕੀ ਅਸੀਂ ਹੋਰ ਤਫ਼ਤੀਸ਼ ਕਰ ਰਹੇ ਹਾਂ ਉਮੀਦ ਹੈ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋਹ ਆ ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ ਜਿਹਦੀ ਸਕੂਟਰ ਇਕੱਠੇ ਹੀ ਸੀ ਹਾਂ ਇਕੱਠੇ ਸੀ ਇੱਕ ਇਕੱਠਿਆਂ ਨੇ ਇਹਨਾਂ ਨੇ ਉਹ ਵੀ ਸਕੂਟਰੀ ਰਿਕਵਰ ਕਰ ਲਈ ਹੈ ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ ਬਣ ਗਏ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਦੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋ ਕੇ ਲੈ ਗਏ ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਵੀ ਬੀਬੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ ਸਾਡੇ ਐਸਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾ ਕੋਈ ਕੀਤੀ ਹੈ ਉਹ ਵੀ ਅਸੀਂ ਉਹਨਾਂ ਦੀ ਤਫਤੀਸ਼ ਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤਾ ਕੀਤੀ ਹੈ ਇਹ ਉਹਨਾਂ ਦਾ ਬੈਕਗਰਾਉਂਡ ਦੀ ਗੱਲ ਕਰੀਏ ਜੀ ਇਹਨਾਂ ਦਾ ਬੈਕਗਰਾਉਂਡ ਕਿੱਥੇ ਹੈ ਬੈਕਗਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ ਅਜ ਤਾਂ ਉਹ ਨਹੀਂ ਫੜਈ ਹੈ ਬੈਕਗਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਖਿਲਾਫ ਕਿਹੜੇ ਕਿਹੜੇ ਪਰਚੇ ਦਰਜ ਹੈ ਕੀ ਹੈ ਇਹਨਾਂ ਦੇ ਖਿਲਾਫ ਕਿੰਨੇ ਕ ਬੰਦੇ ਸੀ ਜੀ ਇਹ ਤਿੰਨ ਬੰਦੇ ਸੀ ਜੀ ਪਹਿਲਾਂ ਵੀ ਇਹਨਾਂ ਨੇ ਵਾਰਦਾਤਾ ਦਿੱਤੀ ਸੀ ਤੇ ਇਹ ਛਿੰਦੀ ਕਰਦੇ ਸੀ ਔਰ ਵੀ ਕੋਈ ਚੀਜ਼ਾਂ ਨਹੀਂ ਹੈ ਜੋ ਇਹ ਕੀ ਦੁਬਾਰਾ ਪੁੱਛਿਓ ਕੱਲੇ ਕੱਲੇ ਕਿ ਚੋਰੀਆ ਵਗੈਰਾ ਸਨੇਚਿੰਗ ਕਰਦੇ ਨੇ ਕੋਈ ਹੋਰ ਵੀ ਵਾਰਦਾਤ ਕਰਦੇ ਨੇ ਨਹੀਂ ਨਹੀਂ ਸਨੇਚਿੰਗ ਇਹਨਾਂ ਦਾ ਸਨੇਚਿੰਗ ਵਾਲਾ ਯੂ ਹੈ ਕੁਝ ਸੁਪਰਡੀਆਂ ਨੇ ਸਨੇਚਿੰਗ ਵਾਲੀ ਇਹ ਚੀਜ਼ ਬਰਾਮਦ ਹੋਈ ਕਿੰਨੇ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਕੁੜੀ ਦੇ ਕੋਲੋਂ ਖੋਇਆ ਸੀਗਾ ਬਾਕੀ ਅਸੀਂ ਹੋਰ ਤਫਦੀਸ਼ ਕਰ ਰਹੇ ਹਾਂ ਉਮੀਦ ਆ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋ ਹੈ ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ ਜੀ ਜੀ ਸਕੂਟਰ ਇਕੱਠੇ ਹੀ ਸੀ ਹਾਂ ਇਕੱਠੇ ਸੀ ਇੱਕ ਇਕੱਠਿਆਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਆ ਜਿਹੜੀ ਸਕੂਟਰੀ ਉਹ ਵੀ ਸਕੂਟਰੀ ਰਿਕਵਰ ਕਰ ਲਈ ਹੈ ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ ਹਰਦੀਪ ਸਿੰਘ ਜਿਹੜੀ ਐਪੀਸੀ ਕਰ ਰਿਹਾ ਜਿਹੜਾ ਦਾ ਤੋਂ ਕੀ ਕਵਰੀ ਹੋਈ ਹੈ 23 10 2025 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਦੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋ ਕੇ ਲੈ ਗਏ ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਵੀ ਬੀਬੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ ਸਾਡੇ ਐਸਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾ ਕੋਈ ਕੀਤੀ ਹੈ ਉਹ ਵੀ ਅਸੀਂ ਉਹਨਾਂ ਦੀ ਤਫਤੀਸ਼ ਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤਾ ਕੀਤੀ ਹੈ ਇਹਨਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਜੀ ਇਹਨਾਂ ਦਾ ਬੈਕਗ੍ਰਾਉਂਡ ਕਿੱਥਾ ਹੈ ਬੈਕਗ੍ਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ ਅਜੇ ਤਾਂ ਉਹ ਨਹੀਂ ਫੜੇ ਹੀ ਹੈ ਬੈਕਗ੍ਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਖਿਲਾਫ ਕਿਹੜੇ ਕਿਹੜੇ ਪਰਚੇ ਦਰਜ ਹੈ ਕੀ ਹੈ ਇਹਨਾਂ ਦੇ ਖਿਲਾਫ ਕਿ ਪਹਿਲਾਂ ਇਹਨਾਂ ਨੇ ਵਾਰਦਾਤ ਦਿੱਤੀ ਸੀ ਕਿ ਇਹ ਛਿੱਧੀ ਕਰਦੇ ਕਿ ਹੋਰ ਵੀ ਕੋਈ ਚੀਜ਼ਾਂ ਨਹੀਂ ਹੈ ਜੋ ਇਹ ਕੀ ਦੁਬਾਰਾ ਪੁੱਛਿਓ ਕੱਲਾ ਕੱਲੇ ਕਿ ਚੋਰੀਆਂ ਵਾਂਗਰ ਸਨੇਚਿੰਗ ਕਰਦੇ ਨੇ ਕੋਈ ਹੋਰ ਵੀ ਬਾਤ ਕਰਦੇ ਨੇ ਨਹੀਂ ਨਹੀਂ ਸਨੇਚਿੰਗ ਇਹਨਾਂ ਦਾ ਸਨੇਚਿੰਗ ਵਾਲਾ ਹੀ ਹੋਇਆ ਮਟਰ ਸੁਪਰੈਂਡੀ ਇਹਨਾਂ ਦੀ ਸਨੇਚਿੰਗ ਵਾਲੀ ਇਹ ਚੀਜ਼ ਬਰਾਮਦ ਹੋਈ ਹੈ ਕਿੰਨੇ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਕੁੜੀ ਦੇ ਕੋਲੋਂ ਖੋਇਆ ਸੀਗਾ ਬਾਕੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ ਉਮੀਦ ਆ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋਇਆ ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ ਜਿਹਦੀ ਸਕੂਟਰ ਇਕੱਠੇ ਸੀ ਹਾਂ ਇਕੱਠੇ ਸੀ ਇੱਕ ਇਕੱਠਿਆਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਆ ਜਿਹੜੀ ਸਕੂਟਰੀ ਦੇ ਵਾਰਦਾਤ ਕੀਤੀ ਆ ਉਹ ਵੀ ਸਕੂਟਰੀ ਰਿਕਵਰ ਕਰ ਲਈ ਆ ਜਿਹੜਾ ਮੋਬਾਈਲ ਕੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ ਆ